ਕਲਗੀਆਂ ਵਾਲੇ ਦਾ ਬਚਨ ਮੰਨਾਂਗੇ, ਉਹ ਤੇਜ ਅੱਜ ਵੀ ਸਾਨੂੰ ਪ੍ਰਾਪਤ ਹੋ ਸਕਦਾ। ਰਹਿਤ ਮਰਜ਼ਾਦਾ ਰੱਖ ਕੇ ਗੁਰਸਿੱਖੋ ਅਸੀਂ ਇਹ ਪੰਥ ਦੀ ਵਾਗਡੋਰ ਜਿਹੜੀ ਸੰਭਾਲ ਸਕਦੇ ਹਾਂ। ਗੁਰਸਿੱਖੋ, ਜਿਨ੍ਹਾਂ ਜਿਨ੍ਹਾਂ ਸੰਤਾਂ ਮਹਾਂਪੁਰਸ਼ਾਂ ਨੇ ਨਾਮ ਜਪਿਆ, ਉਹਨਾਂ ਦਾ ਨਾਮ ਦੁਨੀਆ ਵਿੱਚ ਆ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਗੁਰੂ ਕੀ ਸੰਗਤ, ਜਿਆਦਾ ਸਾਧੂ ਦਾ ਨਾਮ ਰਹਿੰਦਾ, ਗੁਰੂ ਗੋਬਿੰਦ ਗੁਰੂ ਦਾ ਨਾਮ ਰਹਿੰਦਾ ਦੁਨੀਆ ਵਿੱਚ, ਤਾਂ ਗੁਰਸਿੱਖੋ ਸਾਧੂ ਦਾ ਨਾਂ ਰਹਿੰਦਾ। ਗੁਰਸਿੱਖੋ ਨਾਮ ਜਪਣ ਵਾਲਿਆਂ ਦਾ ਨਾਮ ਰਹਿੰਦਾ। ਗੁਰਸਿੱਖੋ, ਜਿਨ੍ਹਾਂ ਜਿਨ੍ਹਾਂ ਨੇ ਕਮਾਈਆਂ ਕੀਤੀਆਂ ਨੇ, ਉਹਨਾਂ ਦੇ ਉੱਤੇ ਬੜੀ ਵੱਡੀ ਕਿਰਪਾ ਵਾ ਔਰ ਇਸੇ ਤਰ੍ਹਾਂ ਵਰਤਦੀ ਰਹੇਗੀ। ਪੰਥ ਦੀ ਗੁਰੂ ਸਾਹਿਬ ਚੜ੍ਹਦੀ ਕਲਾ ਰੱਖੇ। ਘਾਟ ਸਾਡੇ ਵਿੱਚ ਆ, ਸਾਡੇ ਗੁਰੂ ਵਿੱਚ ਘਾਟ ਕੋਈ ਨਹੀਂ। ਸਾਡਾ ਗੁਰੂ ਤਿੰਨ ਲੋਕ ਦਾ ਮਾਲਕ ਆ। ਗੁਰੂ ਸਾਡਾ ਅੰਤਰਜਾਮੀ ਆ। ਗੁਰਸਿੱਖ ਇੱਕ ਸਿੰਘ ਨੇ ਸਾਨੂੰ ਸਵਾਲ ਕੀਤਾ, ਕਹਿੰਦੇ ਮਹਾਂਪੁਰਸ਼ੋ ਕੋ ਅੱਜ ਦੇ ਸਮੇਂ ਵਿੱਚ ਬ੍ਰਹਮ ਗਿਆਨੀ ਹੈ? ਮੈਂ ਕਿਹਾ ਕੀ ਗੱਲ? ਕਹਿੰਦੇ ਮੈਂ ਦਰਸ਼ਨ ਕਰਨੇ ਆ। ਮਹਾ ਜੇ ਤੈਨੂੰ ਕਿਸੇ ਬੰਦੇ ਵੱਲੇ ਇਸ਼ਾਰਾ ਕੀਤਾ, ਤੇਰੇ ਮਨ ਵਿੱਚ ਸ਼ੰਕਾ ਰਹਿ ਜਾਏਗਾ ਵੀ ਇਹ ਮਨੁੱਖ ਜਿਹੜਾ ਬ੍ਰਹਮ ਗਿਆਨੀ ਨਹੀਂ ਹੋ ਸਕਦਾ। ਕਹਿੰਦੇ ਫੇਰ? ਮਹਾ ਸਵੇਰੇ ਉੱਠ ਕੇ ਤੂੰ ਨਮਸਕਾਰ ਕਿਹਨੂੰ ਕਰਦਾ ਨਾ? ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ। ਤੇ ਮਹਾ ਗੁਰੂ ਗ੍ਰੰਥ ਸਾਹਿਬ ਉਹ ਗੁਰੂ ਆ ਜਿਹਨੂੰ ਕਲਗੀਆਂ ਵਾਲੇ ਨੇ ਹਜੂਰ ਸਾਹਿਬ ਦੀ ਧਰਤੀ ਤੇ 5 ਪੈਸੇ ਨਾਰੀਅਲ ਦੇ ਕੇ ਨਮਸਕਾਰ ਕਲਗੀਆਂ ਵਾਲੇ ਨੇ ਕਰਕੇ ਆਪਣੀ ਜੋਤ ਗੁਰੂ ਗ੍ਰੰਥ ਸਾਹਿਬ 'ਚ ਰੱਖਦੀ ਤੇ ਆਪਣਾ ਤੇਜ ਸਾਰਾ ਗੁਰੂ ਗ੍ਰੰਥ ਸਾਹਿਬ 'ਚ ਰੱਖ ਦਿੱਤਾ। ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ 'ਚ ਰੱਖ ਦਿੱਤੀ। ਮੈਂ ਇਹ ਬ੍ਰਹਮ ਗਿਆਨੀ ਵੀ ਆ, ਗੁਰੂ ਗ੍ਰੰਥ ਸਾਹਿਬ ਅੰਤਰਜਾਮੀ ਵੀ ਆ, ਗੁਰੂ ਸਾਹਿਬ ਗੁਰੂਆਂ ਦੇ ਗੁਰੂ ਵੀ ਆ, ਗੁਰੂ ਸਾਹਿਬ ਅਵਤਾਰਾਂ ਦੇ ਅਵਤਾਰ ਵੀ ਆ, ਗੁਰੂ ਸਾਹਿਬ ਖੁਦ ਨਿਰੰਕਾਰ ਆ। ਗੁਰੂ ਕੀ ਸੰਗਤ, ਤਿੰਨ ਲੋਕ ਗੁਰੂ ਦੇ ਹੁਕਮ ਵਿੱਚ ਚੱਲਦੇ ਆ। ਵਿਸ਼ਾ ਬਹੁਤ ਲੰਮਾ, ਜੇ ਗੁਰੂ ਕੀ ਸੰਗਤ ਆਪਾਂ ਛੇੜ ਲਿਆ ਸ਼ਾਮਾਂ ਤੱਕ ਆਪਾਂ ਹੀ ਲਾਵਾਂਗੇ, ਮੁੜ ਕੇ ਦੂਜੇ ਬੁਲਾਰੇ ਸਾਨੂੰ ਗਾਲਾਂ ਕੱਢਣਗੇ, ਬਾਬੇ ਸਾਡਾ ਸਾਰਾ ਟਾਈਮ ਖਾ ਗਏ ਆ। ਗੁਰੂ ਕੀ ਸੰਗਤ, ਇਹ ਤਿੰਨ ਲੋਕ ਦਾ ਮਾਲਕ ਆ। ਕਰੋੜਾਂ ਅਖੰਡ ਬ੍ਰਹਮੰਡ ਗੁਰੂ ਗ੍ਰੰਥ ਸਾਹਿਬ ਦੇ ਹੁਕਮ ਵਿੱਚ ਚੱਲਣ ਡਏ ਆ। ਲੱਖਾਂ ਪਤਾਲ ਤੇ ਲੱਖਾਂ ਆਗਾਸ ਬਗਦਾਦ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਪੀਰ ਦੇ ਪੁੱਤਰ ਨੂੰ ਸਾਰੇ ਦਿਖਾ ਕੇ ਲਿਆਏ ਸੀ ਅੱਖ ਦੇ ਫਰਕਣ ਦੇ ਵਿੱਚ। ਗੁਰੂ ਕੀ ਸੰਗਤ, ਤਿੰਨ ਲੋਕ ਦਾ ਮਾਲਕ ਗੁਰੂ ਗ੍ਰੰਥ ਸਾਹਿਬ ਆ। ਗੁਰ ਪਰਮੇਸ਼ਰ ਏਕੋ ਜਾਣ ਨਰਾ, ਨਾ ਤਾਂ ਨਿਰੰਕਾਰ ਦਾ ਕੋਈ ਅੰਤ ਆ, ਨਾ ਗੁਰੂ ਗ੍ਰੰਥ ਸਾਹਿਬ ਦਾ ਕੋਈ ਅੰਤ ਆ। ਗੁਰੂ ਕੀ ਸੰਗਤ, ਕਈ ਜਿਹੜੇ ਅਗਿਆਨੀ ਲੋਕ ਆ, ਕਈ ਜਿਹੜੇ ਗੁਰੂ ਕੀ ਸੰਗਤ ਕਈ ਗੁਰੂ ਕੀ ਸੰਗਤ ਅਗਿਆਨੀ ਲੋਕ, ਗੁਰੂ ਕੀ ਸੰਗਤ ਜਿਨ੍ਹਾਂ ਨੂੰ ਗਿਆਨ ਨਹੀਂ, ਕਹਿਣ ਤੋਂ ਭਾਵ ਉਹ ਬੜੀਆਂ ਬੜੀਆਂ ਹੋਰ ਹੋਰ ਹੀ ਗੱਲਾਂ ਕਰਦੇ ਆ। ਕਹਿਣ ਤੋਂ ਭਾਵ ਕਿ ਤਿੰਨ ਲੋਕ ਦਾ ਮਾਲਕ ਗੁਰੂ ਗ੍ਰੰਥ ਸਾਹਿਬ ਅੰਤਰਜਾਮੀ ਸਭ ਦੀ ਜਾਣਦੇ ਆ, ਸਾਰਿਆਂ ਦੇ ਵਿੱਚ ਆਪ ਆ। ਗੁਰੂ ਕੀ ਸੰਗਤ ਬਹੁਤੀ ਵਿਸਤਾਰ ਵਿੱਚ ਨਾ ਜਾਂਦੇ ਹੋਏ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸ਼੍ਰੀ ਮਾਨ ਸੰਤ ਬਾਬਾ ਨਿਧਾਨ ਸਿੰਘ ਜੀ, ਸ਼੍ਰੀ ਮਾਨ ਸੰਤ ਬਾਬਾ ਹਰਨਾਮ ਸਿੰਘ ਜੀ, ਸ਼੍ਰੀ ਮਾਨ ਸੰਤ ਬਾਬਾ ਆਤਮਾ ਸਿੰਘ ਜੀ ਮੋਨੀ, ਸ਼੍ਰੀ ਮਾਨ ਸੰਤ ਬਾਬਾ ਸ਼ੀਸ਼ਾ ਸਿੰਘ ਜੀ, ਜਿਨ੍ਹਾਂ ਮਹਾਂਪੁਰਸ਼ਾਂ ਨੇ ਸਾਰੀ ਉਮਰ ਆਪ ਨਾਮ ਜਪਿਆ ਤੇ ਸੰਗਤਾਂ ਤੋਂ ਜਪਾਇਆ, ਆਪ ਸੇਵਾ ਕੀਤੀ, ਸੰਗਤਾਂ ਤੋਂ ਕਰਵਾਈ। ਗੁਰੂ ਕੀ ਸੰਗਤ ਆਪ ਅੰਮ੍ਰਿਤ ਛਕਿਆ ਤੇ ਲੱਖਾਂ ਸੰਗਤਾਂ ਨੂੰ ਅੰਮ੍ਰਿਤ ਛਕਵਾਇਆ, ਆਪਣਾ ਜੀਵਨ ਮਹਾਨ ਬਣਾਇਆ ਤੇ ਸੰਗਤਾਂ ਨੂੰ ਪ੍ਰੇਰ ਕੇ ਜੀਵਨ ਮਹਾਨ ਬਣਾਏ। ਗੁਰਸਿੱਖੋ, ਉਹਨਾਂ ਦੀਆਂ ਵਰਸ਼ੀਆਂ ਅੱਜ ਆਪਾਂ ਮਨਾ ਰਹੇ ਹਾਂ। ਇਸ ਵਰਸ਼ੀਆਂ ਤੋਂ ਇਸੇ ਕਰਕੇ ਮਨਾਈਆਂ ਜਾਂਦੀਆਂ ਨੇ ਕਿ ਸੰਗਤ ਦਾ ਇਕੱਠ ਹੋਵੇ, ਪ੍ਰਚਾਰ ਆਉਣ ਔਰ ਉਹ ਆਪਣਾ ਆਣ ਕੇ ਸੰਗਤਾਂ ਨੂੰ ਗੁਰੂ ਦਾ ਦਿੱਤਾ ਹੋਇਆ ਗਿਆਨ ਵੰਡਣ, ਸੰਗਤਾਂ ਦੀ ਆਤਮਾ ਜਾਗੇ, ਮਨ ਜਿਹੜਾ ਪ੍ਰਫੁੱਲਤ ਹੋਵੇ। ਗੁਰੂ ਕੀ ਸੰਗਤ ਸਾਡੀਆਂ ਕੁਰਹਿਤਾਂ ਮਨ ਵਿੱਚੋਂ ਨਿਕਲ ਜਾਣ, ਸਾਡੀ ਰਹਿਤ ਮਰਯਾਦਾ ਜੀਵਨ ਵਿੱਚ ਆ ਜਾਵੇ, ਦੁਰਮਤ ਨਿਕਲ ਜਾਵੇ, ਅਗਿਆਨਤਾ ਨਿਕਲ ਜਾਵੇ, ਗਿਆਨ ਆ ਜਾਏ ਜੀਵਨ ਦੇ ਵਿੱਚ ਤੇ ਗੁਰਸਿੱਖੋ ਰਹਿਤ ਮਰਯਾਦਾ ਆ ਜਾਵੇ, ਅੰਮ੍ਰਿਤ ਵੇਲਾ ਆ ਜਾਵੇ, ਪੰਜਾਂ ਬਾਣੀਆਂ ਦਾ ਪਾਠ ਆ ਜਾਏ, ਸੱਤ ਬਾਣੀਆਂ, ਸ਼ਾਮਾਂ ਨੂੰ ਰਹਿਰਾਸ ਤੇ ਕੀਰਤਨ ਸੋਹਲਾ ਤੇ ਗੁਰੂ ਕੀ ਸੰਗਤ ਸਹਿਜ ਪਾਠ ਤੇ ਆਦਿ ਬਾਣੀਆਂ। ਇਤਿਹਾਸ ਆਪਣੇ ਜੀਵਨ 'ਚ ਹਰ ਇੱਕ ਗੁਰਸਿੱਖ ਨੂੰ ਹਰ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ। ਗੁਰਸਿੱਖੋ, ਤਾਂ ਸਾਡਾ ਜੀਵਨ ਮਹਾਨ ਬਣ ਸਕਦਾ। ਫਿਰ ਆਪ ਆਪਣੀ ਪੰਥ ਰੂਪੀ ਰੀੜ੍ਹ ਦੀ ਹੱਡੀ ਜਿਹੜੀ ਆ, ਇਹ ਨਿਤਨੇਮ ਦੇ ਨਾਲ, ਅੰਮ੍ਰਿਤ ਵੇਲੇ ਦੇ ਨਾਲ, ਇਤਿਹਾਸ ਦੇ ਨਾਲ ਤੇ ਰਹਿਤ ਮਰਯਾਦਾ ਦੇ ਨਾਲ ਕਾਇਮ ਹੋਵੇਗੀ। ਇਹ ਰੀੜ੍ਹ ਦੀ ਹੱਡੀ ਜਿਹੜੀ ਆ ਪੰਥ ਰੂਪੀ, ਇਹਨੂੰ ਗੁਰੂ ਕੀ ਸੰਗਤ ਦਰੁਸਤ ਰੱਖੋ ਤੇ ਸਿੱਖੀ ਦੀ ਵਾਲ ਕੋਈ ਨਹੀਂ ਵੇਖ ਸਕਦਾ। ਗੁਰਸਿੱਖੋ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਕੀ ਸੰਗਤ ਦੂਰਾਂ ਨੇੜਿਆਂ ਤੋਂ ਜਿੰਨੇ ਵੀ ਸਟੇਜ ਤੇ ਸ਼੍ਰੀਮਾਨ ਸੰਤ ਬਾਬਾ ਗੁਰਦੇਵ ਸਿੰਘ ਸ਼ਹੀਦੀ ਬਾਗ ਤੋਂ, ਖੁਕਰੈਨ ਤੋਂ ਬਾਬਾ ਅਮਰੀਕ ਸਿੰਘ ਜੀ, ਇਸੇ ਤਰ੍ਹਾਂ ਹੀ ਬਾਬਾ ਲੀਡਰ ਸਿੰਘ ਜੀ ਸੈਫਲਾਬਾਦ ਤੋਂ, ਦਲ ਬਾਬਾ ਬਿਧੀ ਚੰਦ ਜੀ, ਸੰਤ ਬਾਬਾ ਅਵਤਾਰ ਸਿੰਘ ਜੀ, ਗੁਰੂ ਕੀ ਸੰਗਤ ਕੋ ਰਜੇਵਾਂ ਸੀ, ਕਹਿੰਦੇ ਸੀ ਅਸੀਂ ਪਹੁੰਚਾਂਗੇ, ਥੋੜਾ ਕਿਸੇ ਕਾਰਨ ਲੇਟ ਹੋ ਗਏ ਆ। ਗੁਰੂ ਕੀ ਸੰਗਤ ਇਸੇ ਤਰ੍ਹਾਂ ਹੀ ਜਿੰਨੇ ਵੀ ਗੁਰੂ ਕੀ ਸੰਗਤ ਸਾਡੇ ਜਥੇਦਾਰ ਸਟੇਜ ਦੇ ਉੱਤੇ ਸਮੁੱਚੇ ਰੂਪ 'ਚ ਬੈਠੇ ਆ, ਸਾਰੇ ਹੀ ਸਤਿਕਾਰਯੋਗ ਆ, ਸਾਰੀਆਂ ਸਮੁੱਚੀਆਂ ਸੰਗਤਾਂ ਸਤਿਕਾਰਯੋਗ ਆ। ਦਾਸ ਵੱਲੋਂ, ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਸਮੁੱਚੀਆਂ ਆਈਆਂ ਹੋਈਆਂ ਸੰਗਤਾਂ ਦਾ, ਸਮੁੱਚੇ ਸੰਤਾਂ ਮਹਾਂਪੁਰਸ਼ਾਂ ਦਾ, ਸੇਵਾਦਾਰਾਂ ਦਾ ਗੁਰੂ ਕੀ ਸੰਗਤ ਧੰਨਵਾਦ। ਗੁਰੂ ਕੀ ਸੰਗਤ ਇਸ ਜਗ੍ਹਾ ਦੇ ਉੱਤੇ ਬਾਬਾ ਜਿੰਦਰ ਸਿੰਘ ਜੀ, ਗੁਰੂ ਕੀ ਸੰਗਤ ਜਿਨ੍ਹਾਂ ਦਾ ਪਿਆਰ ਆ ਸੰਗਤ ਨਾਲ, ਇਸੇ ਤਰ੍ਹਾਂ ਹੀ ਗੁਰੂ ਕੀ ਸੰਗਤ ਦਾ ਬਹੁਤ ਵੱਡਾ ਪਿਆਰ ਹਜ਼ੂਰ ਸਾਹਿਬ ਦੇ ਨਾਲ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ। ਸਾਰੀ ਸੰਗਤ ਨੂੰ ਜੀ ਆਇਆਂ। ਸੀਸ ਝੁਕਾਓ, ਗੁਰੂ ਗ੍ਰੰਥ ਸਾਹਿਬ ਜੀ ਨੂੰ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
21 ਸਤੰਬਰ ਦਾ ਕਹਿ naam simran ਆਰੰਭ ਹੋਣਾ ਡਾਚਰ।
21 ਸਤੰਬਰ ਨੂੰ ਬਾਬਾ ਸ਼ੀਸ਼ਾ ਸਿੰਘ ਦੇ ਪਿੰਡ ਡਾਚਰ ਹਰਿਆਣੇ ਵਿੱਚ ਜਿਹੜਾ 40 ਦਿਨ ਦਾ ਅਖੰਡ ਜਾਪ ਰਾਤ ਦਿਨ 24 ਘੰਟੇ ਸ਼ੁਰੂ ਕਰਾਈਦਾ, ਉਹ 40 ਦਿਨ ਦਾ ਜਾਪ ਜਿਹੜਾ 21 ਸਤੰਬਰ ਨੂੰ ਸ਼ੁਰੂ ਹੋਵੇਗਾ। 40 ਦਿਨ ਦਾ ਜਾਪ ਜਿਹੜਾ ਉੱਥੇ ਰੱਖਿਆ ਜਾਏਗਾ, 21 ਸਤੰਬਰ ਤੋਂ ਸ਼ੁਰੂ ਆ। ਗੁਰੂ ਕੀ ਸੰਗਤ ਉੱਥੇ ਵੀ ਇੱਕ ਆਨੰਦ ਵੇਖਣ ਵਾਲਾ ਹੁੰਦਾ। ਹਜ਼ਾਰਾਂ ਸੰਗਤਾਂ ਰੋਜ਼ ਦੀਆਂ ਗੁਰੂ ਕੀ ਸੰਗਤ ਨਾਮ ਦਾ ਲਾਹਾ ਪ੍ਰਾਪਤ ਕਰਦੀਆਂ ਨੇ। ਗੁਰੂ ਕੀ ਸੰਗਤ ਰੋਜ਼ ਹੀ 25-25 28-28 ਹਜ਼ਾਰ ਸੰਗਤ ਰੋਜ਼ ਦੀ ਨਾਮ ਜਪਦੀ ਉੱਥੇ 24 ਘੰਟੇ 'ਚ। ਗੁਰੂ ਕੀ ਸੰਗਤ ਆਖਰੀ ਦਿਨ ਗੁਰੂ ਕੀ ਸੰਗਤ ਦਾ ਅੰਦਾਜ਼ਾ 2-2.5 ਲੱਖ ਦਾ ਇਕੱਠ ਹੁੰਦਾ ਹੈ। ਆਖਰੀ 1 ਨਵੰਬਰ ਨੂੰ ਸਮਾਪਤੀ ਉੱਥੇ ਗੁਰੂ ਕੀ ਸੰਗਤ, ਉਦੋਂ ਵੀ ਪਹੁੰਚਣਾ ਸਮਾਪਤੀ ਤੇ ਵੀ ਗੁਰੂ ਕੀ ਸੰਗਤ। ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਦੀ ਸ਼ਤਾਬਦੀ ਜਿਹੜੀ ਆ ਰਹੀ ਆਨੰਦਪੁਰ ਸਾਹਿਬ, ਉਹ ਸਾਡਾ ਅੰਦਾਜ਼ਾ ਸ਼ਾਇਦ 23 ਤੋਂ 25 ਤੱਕ ਮੇਨ ਪ੍ਰੋਗਰਾਮ ਆ, ਉਤਰਾ 29 ਤੱਕ ਚੱਲੇਗੀ। ਹਾਂਜੀ, ਨਵੰਬਰ ਦੀ 23 ਤੋਂ 25 ਤੱਕ ਮੇਨ ਪ੍ਰੋਗਰਾਮ ਆ। ਅੱਗੇ ਜਿੱਦਾਂ ਗੁਰੂ ਸਾਹਿਬ ਦਾ ਉੱਥੇ ਸਮਾਗਮ ਜਿਹੜਾ ਵਾ, ਗੁਰਤਾ ਗੱਦੀ ਮਨਾਉਣੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਸਮਾਗਮ ਆ। ਇਹ ਗੁਰੂ ਕੀ ਸੰਗਤ ਆਨੰਦਪੁਰ ਸਾਹਿਬ ਸ਼ਤਾਬਦੀ ਮਨਾਈ ਜਾਣੀ ਬਹੁਤ ਵੱਡੇ ਪੱਧਰ ਤੇ। ਉੱਥੇ ਵੀ ਗੁਰੂ ਕੀ ਸੰਗਤ ਨੇ ਸਾਰਿਆਂ ਨੇ ਹਾਜ਼ਰੀ ਲਵਾਉਣੀ ਆ ਔਰ ਸਾਰੀਆਂ ਸੰਗਤਾਂ ਨੇ ਉੱਥੇ ਪਹੁੰਚਣਾ ਵਾ, ਗੁਰੂ ਸਾਹਿਬਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਦਿੱਲੀ ਵਿਖੇ ਵੀ ਗੁਰੂ ਕੀ ਸੰਗਤ ਦਿੱਲੀ ਕਮੇਟੀ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਜਿਹੜਾ ਵਾ ਉਹ ਗੁਰਪੁਰਬ ਉੱਥੇ ਇਹਨਾਂ ਡੇਟਾਂ ਵਿੱਚ ਹੀ ਉੱਥੇ ਮਨਾ ਰਹੇ ਆ। ਗੁਰੂ ਮਹਾਰਾਜ ਕਿਰਪਾ ਕਰਨ, ਸਰਬੱਤ ਸੰਗਤਾਂ ਨੇ ਮਹਾਰਾਜ ਦੀਆਂ ਅਨੰਦਪੁਰ ਸਾਹਿਬ ਪਹੁੰਚ ਕੇ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਮਹਾਰਾਜ ਸਾਰੀ ਸੰਗਤ ਦੀ ਚੜ੍ਹਦੀ ਕਲਾ ਰੱਖੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ। ਝੁਕਾਓ ਸੀਸ ਗੁਰੂ ਗ੍ਰੰਥ ਸਾਹਿਬ ਜੀ ਨੂੰ, ਬਲ ਪਿਆਰ ਵਿੱਚ ਆਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।